ਮਹੱਲੇ ਦੇ ਲੋਕ ਚੱਕ ਕੇ ਹਸਪਤਾਲ ਲੈ ਗਏ ਹਸਪਤਾਲ ਵਾਲਿਆਂ ਨੇ ਬਾਪੂ ਨੂੰ ਘੰਟਾ ਵੀ ਨਹੀਂ ਰੱਖਿਆ ਹਸਪਤਾਲ ਤੇ 10-15000 ਰੁਪਏ ਦਾ 20000 ਰੁਪਏ ਲੈ ਕੇ ਤੇ ਥੱਲੇ ਬਾਪੂ ਦੇ ਟੈਸਟਿਕਲ ਦੇ ਵਿੱਚ ਚੀਰਾ ਦੇਤਾ ਤੇ ਘਰੇ ਭੇਜਤਾ ਉਹਨਾਂ ਪ੍ਰੋਬਲਮ ਆ ਗਈ ਗਲ ਗੇ ਕੀੜੇ ਪੈ ਗੇ ਵਿੱਚ ਤਾਂ ਫਿਰ ਸਾਨੂੰ ਮਹੱਲੇ ਵਾਲਿਆਂ ਨੇ ਦੱਸਿਆ ਕਾਲ ਕੀਤੀ ਅਸੀਂ ਬਾਪੂ ਜੀ ਨੂੰ ਉਸ ਕਮਰੇ ਦੇ ਵਿੱਚੋਂ ਬੜੀ ਮੁਸ਼ਕਲ ਨਾਲ ਕੱਢ ਕੇ ਲੈ ਕੇ ਆਏ ਚਾਕੇ 8-9 ਜਾਣਿਆਂ ਨੇ ਚਾਕੇ ਬਾਪੂ ਨੂੰ ਗੱਡੀ 'ਚ ਪਾਇਆ ਸੀ ਤੇ ਹੁਣ ਤਾਂ ਬਾਪੂ ਦਾ ਵਜ਼ਨ ਵੀ 1 ਕਵਾਂਟਲ 40 ਕਿਲੋ ਰਹਿ ਗਿਆ ਅੱਧਾ ਅੱਧੇ ਤੋਂ ਵੱਧ ਘਟ ਗਿਆ ਵਜ਼ਨ ਬਾਪੂ ਦਾ ਪਰ ਉਸ ਟਾਈਮ ਬਾਪੂ ਜਸਵਿੰਦਰ ਦੀ ਹਾਲਤ ਬਹੁਤ ਮਾੜੀ ਸੀ ਬੇਟੀਆਂ ਦੋਨੋਂ ਵਿਆਹੀਆਂ ਹੋਈਆਂ ਸੀ ਬੇਟਾ ਅਲੱਥ ਨਿਕਲ ਗਿਆ ਮਾੜਾ ਨਿਕਲ ਗਿਆ ਸੀ ਉਹ ਜੇਲ੍ਹ 'ਚ ਬੈਠਾ ਸੀ ਧਰਮ ਪਤਨੀ ਦੀ ਮੌਤ ਹੋ ਗਈ ਸੀ 114224 ਬਾਪੂ ਜਸਵਿੰਦਰ ਸਿੰਘ ਨੂੰ ਜਦੋਂ ਅਸੀਂ ਸੁਪਨਿਆਂ ਦੇ ਘਰ ਲੈ ਕੇ ਆਏ ਸੀ ਜਾ ਕੇ ਬਾਪੂ ਦਾ ਉਸ ਟਾਈਮ ਭਜਨ 3.5 ਕੁਆਂਟਲ ਤੋਂ ਵੀ ਵੱਧ ਸੀ ਅੱਜ ਬਾਪੂ ਦਾ ਭਜਨ 1.5 ਕੁਆਂਟਲ ਦੇ ਆਸ-ਪਾਸ ਰਹਿ ਗਿਆ ਬਹੁਤ ਠੀਕ ਹੈ ਬਾਪੂ ਤੁਹਾਡੇ ਸਾਹਮਣੇ ਆ ਤੁਸੀਂ ਦੇਖੋ ਤੁਰਿਆ ਜਾਂਦਾ ਬਾਪੂ ਨੂੰ ਸੰਜੇ ગાંધી ਵਸਤੀ ਤੋਂ ਤਾਜਪੁਰ ਰੋਡ ਲੁਧਿਆਣੇ ਤੋਂ ਲੈ ਕੇ ਆਏ ਸੀ ਕੱਲੇ ਹੀ ਪਏ ਸੀ ਬਾਪੂ ਦੀ ਬਾਥਰੂਮ ਵਾਲੀ ਜਗ੍ਹਾ ਤੇ ਕੀੜੇ ਪਏ ਹੋਏ ਸੀਗੇ बापू ਜਸਵਿੰਦਰ ਸਿੰਘ ਜੀ ਦਾ ਬੇਟਾ ਜੇਲ੍ਹ ਜਿਹਦੇ ਵਿੱਚ ਸੀਗਾ ਬੇਟੀਆਂ ਵਿਆਈਆਂ ਹੋਈਆਂ ਉਹ ਵਿਚਾਰੀਆਂ ਆਪਦੇ ਘਰੇ ਪੂਰੀਆਂ ਸੂਰੀਆਂ ਸੀ ਬਾਪੂ ਦੇ ਘਰੇ ਅੱਜ ਪ੍ਰੋਗਰਾਮ ਬਾਪੂ ਦੀਆਂ ਬੇਟੀਆਂ ਬਾਪੂ ਨੂੰ ਲੈਣ ਆਈਆਂ ਵਾ ਬਾਪੂ ਕਿੱਥੇ ਜਾਣਾ ਕੀ ਪ੍ਰੋਗਰਾਮ ਆ ਘਰੇ ਮੇਰੀ ਬੇਸੇ ਦਾ 10 ਸਾਲ 10 ਸਾਲ ਬਾੜ ਕੜਣਾ ਹੈ ਅੱਛਾ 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 ਤਾਂ ਉਹ ਬਹੁਤ ਆਨੰਦ ਸੀ ਮੈਂ ਕਿੰਨਾ ਖੁਸ਼ ਹੋਇਆਗਾ ਕੋਈ ਨਾ ਤਾਂ ਕਰਕੇ ਹੋਏ ਜੁਬਲੀ ਵਰਸੀ ਮਨਾਉਣੀ ਯਾਨੀ ਕਿ ਹਾਂ 10 ਸਾਲ ਬਾਅਦ ਫਿਰ ਬਾਪੂ ਸਾਹਿਬ ਲੈਣਾਗਾ ਠੀਕ ਆ ਬਾਪੂ ਕੋਈ ਨਾ ਕੋਈ ਕੋਈ ਨਾ ਬਾਕੀ ਮੈਂ ਆ ਗਿਆ ਸੀ ਹੁਣ ਵੀ ਆਇਆ ਹੈ ਪਹਿਲਾਂ ਵੀ ਬਾਪੂ ਨੂੰ ਉਹਨਾਂ ਦੇ ਘਰ ਦੇ ਲੈ ਕੇ ਅਸੀਂ ਥੋੜੇ ਦਿਨ ਲਾ ਕੇ ਆਇਆ ਸੀ ਬਾਪੂ ਘਰੇ ਹੁਣ ਫੇਰ ਬਾਪੂ ਕਹਿੰਦਾ ਮੈਂ ਦਾਣਦਣਾ ਨੂੰ ਮੁੜੇ ਆਉਂਗਾ ਫੇਰ ਵਾਪਸ ਤੇ ਹੁਣ ਬਾਪੂ ਦਾ ਵਜਨ ਵੀ ਬਾਪੂ ਦੱਸਦਾ ਮੈਂ ਤਾਂ 1.5 ਸਾਮੰਹਦਾ ਸੀ 1 ਕਵਾਂਟਲ 40 ਕਿਲੋ ਹੀ ਆ ਤੇ ਹੁਣ ਬਾਪੂ ਆਪਣੇ ਘਰ ਚੱਲਿਆ ਜੀ ਬਾਪੂ ਦੀ ਧਰਮ ਪਤਨੀ ਦੀ ਵਰਸ਼ੀ ਆ 10ਵੀਂ ਬਾਪੂ ਕਹਿੰਦਾ ਵੀ ਮੈਂ ਉਸ ਟਾਈਮ ਉਹ ਕਾਰਜ ਨਹੀਂ ਕਰ ਪਾਇਆ ਜਿਹੜੇ ਕਰਨੇ ਚਾਹੀਦੇ ਸੀ ਹੁਣ ਮੇਰੇ ਸੁਪਨੇ ਚ ਆਉਂਦੀ ਆ ਤੇ ਮੈਂ ਸੋਚਿਆ ਸੀਗਾ ਵੀ ਉਹਦਾ ਪਾਠ ਕਰਾ ਕੇ ਸਹਿਜ ਪਾਠ ਦਾ ਭੋਗ ਪਾਵਾਂ ਤੇ ਹੁਣ ਬਾਪੂ ਨੂੰ ਅਜੇ ਬਾਪੂ ਦੀ ਬੇਟੀ ਲੈਣ ਆਈ ਆ ਬਸ ਅਰਦਾਸ ਕਰਿਓ ਬਾਪੂ ਜਸਵਿੰਦਰ ਸਿੰਘ ਅੰਦਰੋਸਰਬ ਸਸੀ ਗਰਪਣ ਸਸੀ ਗਰ ਹਾਂ ਵੀ ਕੀ ਹਾਲ ਨੇ ਨਾਨੇ ਦੇ ਸਸੀ ਗਰ ਲਾ ਪਹਿਲੀ ਹੱਥ ਲਾ ਨਾਨੇ ਦੇ ਜਾ ਕੇ ਜਾ ਤੌਰ ਪੈਣੇ ਪਾਠ ਪ੍ਰਕਾਸ਼ ਕਰਾਉਣਾ ਜੀ ਹਾਂ ਜੀ ਅੱਜ ਮੰਮੀ ਦਾ ਕਹਿਣਾ ਸੀਗਾ ਠੀਕ ਆ ਇਹਨਾਂ ਦਾ ਬੇਟਾ ਆ ਗਿਆ ਪਰ ਹਾਂ ਜੀ ਜੀ ਉੱਥੇ ਆਇਆ ਹੋਇਆ ਬਾਹਰੀ ਹੈ ਅੱਛਾ ਠੀਕ ਆ ਉਹ ਛੋਟੀ ਵਾਲੀ ਭੈਣ ਦੇ ਕੋਲ ਹੀ ਆ ਓਕੇ ਉਹਨੇ ਪਾਠ ਕਿੱਥੇ ਪ੍ਰਕਾਸ਼ ਕਰਾਉਣਾ ਇੱਧਰ ਇਹਨਾਂ ਦੀ ਘਰੇ ਘਰ ਡੈਡੀ ਦੇ ਘਰ ਉੱਧਰ ਹੀ ਓਕੇ ਇੱਥੇ ਕਰਾਉਣਾ ਕੋਈ ਨਾ ਜਸਵਿੰਦਰ ਬਾਬੇ ਫਿਕਰ ਨਹੀਂ ਕਰਨਾ ਤੋਸ਼ ਅਸੀਂ ਤੇਰੇ ਨਾਲ ਆਹ ਲੈ ਪੈਸੇ ਰੱਖ ਲੈ 2500 ਰੁਪਿਆ ਬਾਪੂ ਨੂੰ ਜੋ ਲੈ ਕੇ ਆਏ ਸੀ ਤੁਸੀਂ ਵੀਡੀਓ ਦੇਖੀ ਆ ਦੇਖੋ ਕਿਵੇਂ ਬਾਪੂ ਘਰੇ ਪਿਆ ਚੀਕਾਂ ਮਾਰਦਾ ਹੀ ਰੋਂਦਾ ਸੀ ਬਾਥਰੂਮ ਵਾਲੀ ਜਗ੍ਹਾ ਦੇ ਵਿੱਚ ਬਾਪੂ ਦੇ ਸਾਰੇ ਕੀੜੇ ਪਏ ਹੋਏ ਸੀ ਵਿਚਾਰੇ ਬਾਪੂ ਪੈਨ 3.5 ਕੁਆਂਟਲ ਭਾਰ ਸੀ ਉੱਠ ਕੇ ਵੀ ਨਹੀਂ ਸੀ ਬੈਠ ਸਕਦਾ ਤੁਰ ਵੀ ਨਹੀਂ ਸਕਦਾ ਸੀ ਮਹੱਲੇ ਦੇ ਲੋਕ ਚੱਕ ਕੇ ਹਸਪਤਾਲ ਲੈ ਗਏ ਹਸਪਤਾਲ ਵਾਲਿਆਂ ਨੇ ਬਾਪੂ ਨੂੰ ਘੰਟਾ ਵੀ ਨਹੀਂ ਰੱਖਿਆ ਹਸਪਤਾਲ ਤੇ 10-15000 ਰੁਪਏ ਜਿਹੜਾ 20000 ਰੁਪਏ ਲੈ ਕੇ ਥੱਲੇ ਬਾਪੂ ਦੇ ਟੈਸਟਿਕਲ ਦੇ ਵਿੱਚ ਚੀਰਾ ਦੇਤਾ ਤੇ ਘਰੇ ਭੇਜਤਾ ਉਹ ਹੋਰ ਵੀ ਜ਼ਿਆਦਾ ਪ੍ਰੋਬਲਮ ਆ ਗਈ ਗਲਗੇ ਕੀੜੇ ਪੈ ਗਏ ਵਿੱਚ ਤਾਂ ਫਿਰ ਸਾਨੂੰ ਮਹੱਲੇ ਵਾਲਿਆਂ ਨੇ ਦੱਸਿਆ ਕਾਲ ਕੀਤੀ ਅਸੀਂ ਬਾਪੂ ਨੂੰ ਉਸ ਕਮਰੇ ਦੇ ਵਿੱਚੋਂ ਬੜੀ ਮੁਸ਼ਕਲ ਨਾਲ ਕੱਢ ਕੇ ਲੈ ਕੇ ਆਏ ਚਾੱਕੇ 8-9 ਜਣਿਆਂ ਨੇ ਚਾੱਕ ਕੇ ਬਾਪੂ ਨੂੰ ਗੱਡੀ 'ਚ ਪਾਇਆ ਸੀ ਤੇ ਹੁਣ ਤਾਂ ਬਾਪੂ ਦਾ ਵਜ਼ਨ ਵੀ 1 ਕਵਾਂਟਲ 40 ਕਿਲੋ ਰਹਿ ਗਿਆ ਅੱਧਾ ਅੱਧੇ ਤੋਂ ਵੱਧ ਘਟ ਗਿਆ ਵਜਨ ਬਾਪੂ ਦਾ ਪਰ ਉਸ ਟਾਈਮ ਬਾਪੂ ਜਸਵਿੰਦਰ ਦੀ ਹਾਲਤ ਬਹੁਤ ਮਾੜੀ ਸੀ ਬੇਟੀਆਂ ਦੋਨੋਂ ਵਿਆਈਆਂ ਹੋਈਆਂ ਸੀ ਬੇਟਾ ਅਲੱਥ ਨਿਕਲ ਗਿਆ ਮਾੜਾ ਨਿਕਲ ਗਿਆ ਸੀ ਉਹ ਝੀਲ 'ਚ ਬੈਠਾ ਸੀ ਧਰਮ ਪਤਨੀ ਦੀ ਮੌਤ ਹੋ ਗਈ ਸੀ ਜਦ ਬਾਪੂ ਆਪਣੇ ਘਰ ਚੱਲਿਆ ਬਸ ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ ਬਾਪੂ ਨੂੰ ਤੰਦਰੁਸਤੀ ਬਖਸ਼ਣਾ ਬਾਪੂ ਆਪਣੇ ਦੋਧੀਆਂ ਦੇ ਵਿੱਚ ਦੋਧੀਆਂ 'ਚ ਆਪਣੇ ਧੀਆਂ ਦੇ ਨਾਲ ਆਪਣੇ ਘਰ ਵਾਲੀ ਦੀ ਵਰਸੀ ਮਨਾਉਣ ਚ ਲਿਆ ਬਾਪੂ ਕਹਿੰਦਾ ਮੈਂ ਫਿਰ ਮੁੜਿਆਉਣਾ ਦੱਸ ਦੇਣਾ ਨੂੰ ਕਿਉਂਕਿ ਇਹਨਾਂ ਦੀ ਸਾਂਭ ਸੰਭਾਲ ਕਰਨੀ ਘਰੇ ਮੁਸ਼ਕਲ ਹੈ ਧੀਆਂ ਦੇ ਘਰੇ ਕਿੱਦਾਂ ਰਹਿ ਸਕਦਾ ਪੁੱਤ ਇਨਯੋਗ ਨਹੀਂ ਵੀ ਉਹ ਸੰਭਾਲ ਕਰੇ ਇੱਥੇ ਹੁਣ ਬਾਪੂ ਨੂੰ ਹਰ ਤਰ੍ਹਾਂ ਦੀ ਸਹੂਲਤ ਜੋ ਅਸੀਂ ਕਰ ਸਕਦੇ ਆ ਤੇ ਅਸੀਂ ਕੋਸ਼ਿਸ਼ ਕਰਦੇ ਆਂ ਵੀ ਬਾਪੂ ਕੋਈ ਸੱਚੀ ਦੀ ਕਮੀ ਨਹੀਂ ਕਿਤੇ ਚੀਜ਼ ਦੀ ਕੋਈ ਨਹੀਂ ਇਹ ਉਹਦਾ ਘਰ ਆ ਬਾਪੂ ਬਾਬੇ ਦਾ ਹੈਨਾ ਉਹ ਕਿਸੇ ਨੂੰ ਕਮੀ ਰਹਿਣ ਹੀ ਨਹੀਂ ਦਿੰਦਾ ਤੇ ਅੱਜ ਬਾਪੂ ਜੀ ਸਵਿੰਦਰ ਸਿੰਘ ਜੀ ਸਾਡੇ ਵਰਗੇ ਬਾਈ ਜੀ ਹਰ ਘਰ ਘਰ ਜੰਮਣ ਇਦਾਂ ਦੇ ਅੱਛੇ ਜਿਹੜੇ ਇੰਨੀ ਸੇਵਾ ਕਰਦੇ ਆ ਇਹਨੇ ਆਪਣੇ ਬੱਚੇ ਵੀ ਨਹੀਂ ਕਰ ਸਕਦੇ ਹੈਗੇ ਉਹਦੀ ਕਿਰਪਾ ਬਾਪੂ ਅਸੀਂ ਕੌਣ ਕਰਨ ਵਾਲੇ ਸਾਡੀ ਕੀ ਔਕਾਤ ਵੀ ਅਸੀਂ ਇਹਨੂੰ ਮੈਂ ਤਾਂ ਤੁਹਾਨੂੰ ਹੀ ਕਹੂੰਗਾ ਤੁਸੀਂ ਮੈਨੂੰ ਚੁੱਕ ਕੇ ਲਿਆਦਾ ਨਕਰੇ ਨੂੰ ਕਰਾ ਕਰ ਪਿਆ ਸੀ ਕਰੇ ਕਰਾ ਵੀ ਆਪੇ ਆਪ ਬਾਪੂ ਸਾਹੋਂ ਦੇ ਕੰਮ ਜਿੰਨੇ ਸਵਾਸ ਲਿਖਿਆ ਨਾ ਬਾਪੂ ਜਿੱਥੇ ਜਿੱਥੇ ਦਾਣਾ ਪਾਣੀ ਲਿਖਿਆ ਆਪਾਂ ਉੱਤੇ ਉੱਤੇ ਮੈਂ ਤਾਂ ਕਹਿੰਦਾ ਨੇ ਸਵਾਸ ਹੀ ਭਾੜੇ ਚੱਲਣਾ ਚੀਤੇ ਨਹੀਂ ਕੋਈ ਨਹੀਂ ਕੋਈ ਗੱਲ ਤਕੜਾ ਹੋ ਤੰਦਰੁਸਤ ਹੋ ਤੂੰ ਫਿਕਰ ਨਾ ਕਰ ਮਾਰੇ ਤੰਦਰੁਸਤ ਗਿਆ ਬਖਸ਼ੇ ਤੇਰੇ ਮੁੰਡੇ ਨੂੰ ਵੀ ਸਮੱਤ ਬਖਸ਼ੇ ਤੂੰ ਉਹਦਾ ਘਰ-ਬਾਰ ਬਣਾ ਕੇ ਉਹਨੂੰ ਉਹਦੀ ਕਬੀਲਦਾਰੀ ਪੂਰੀ ਕਰੇ ਤੂੰ ਆਪਦੀ ਉਹਦਾ ਵਿਆਹ ਸ਼ਾਦੀ ਕਰੇ ਤੇ ਅਰਦਾਸ ਕਰਦੇ